ਮੁਰਸ਼ਿਦ ਰੁੱਸ ਗਏ ਨਾ ਪੀਰ ਬੁੱਲ੍ਹੇ ਸ਼ਾਹ ਦੇ, ਤੇ ਉਸ ਵੇਲੇ ਇਹਨੂੰ ਕਹਿੰਦੇ ਨੇ ਵੀ ਉਹਨਾਂ ਨੇ ਆਪਣੇ ਆਪ ਤੇ ਮੁਖਾਤਬ ਕੀਤਾ, ਬੁੱਲ੍ਹਿਆ ਰਾਤੀ ਜਾਗੇ ਤੇ ਦਿਨੇ ਪੀਰ ਸਦਾਵੇਂ। ਰਾਤ ਜਾਗਦਾ ਵੀ ਰੱਬ ਨੂੰ ਯਾਦ ਕੀਤਾ, ਮੈਂ ਇਬਾਦਤ ਕੀਤੀ ਸੀ, ਦਿਨੇ ਪਲੰਗ ਪੀਰ ਬਣ ਕੇ ਬੈਠਾ ਹੁੰਦਾ ਵੀ ਮੈਂ ਤਾਂ ਸਾਰੀ ਰਾਤ ਜਾਗਿਆ, ਮੈਂ ਯਾਦ ਕਰਦਾ ਰਿਹਾ। ਬੁੱਲ੍ਹਿਆ ਰਾਤੀ ਜਾਗੇ ਤੇ ਦਿਨੇ ਪੀਰ ਸਦਾਵੇਂ, ਰਾਤ ਨੂੰ ਜਾਗਣ ਕੁੱਤੇ ਤੈਥੀ ਉੱਤੇ।
ਹੂੰ।
ਤੇ ਤੂੰ ਤੇ ਪੀਰ ਬਣ ਕੇ ਬਹਿ ਗਿਆ, ਤੇ ਸਾਰੀ ਰਾਤ ਮਾਲਕ ਦਾ ਪਹਿਰਾ ਤੇਰਾ ਦਿੰਦੇ ਨੇ ਤੇ ਉਹ ਕੁਝ ਵੀ ਨਹੀਂ ਮੰਨਦੇ। ਬੁੱਲ੍ਹਿਆ ਰਾਤੀ ਜਾਗੇ ਦਿਨੇ ਪੀਰ ਸਦਾਵੇਂ, ਰਾਤ ਨੂੰ ਜਾਗਣ ਕੁੱਤੇ ਤਹਿਤੀ ਉੱਤੇ।
ਕੁੱਤੇ।
ਰੁੱਖੀ ਸੁੱਖੀ ਖਾ ਕੇ ਤੇ ਦਿਨੇ ਜਾ ਰਣਾਂ ਵਿੱਚ ਸੁੱਤੇ ਤਹਿਤੀ ਉੱਤੇ।
ਸੁੱਤੇ।
ਬੁੱਲ੍ਹਿਆ ਮਾਲਕ ਦਾ ਦਰ ਨਹੀਂ ਛੱਡਦੇ, ਓਏ ਖਸਮ ਦਾ ਦਰ ਨਹੀਂ ਛੱਡਦੇ, ਭਾਵੇਂ ਸੌ ਸੌ ਮਾਰਨ ਜੁੱਤੇ।
ਜੁੱਤੇ।
ਉੱਠ ਬੁੱਲ੍ਹਿਆ ਚੱਲ ਯਾਰ ਮਨਾ ਲੈ, ਨਹੀਂ ਤੇ ਬਾਜ਼ੀ ਲੈ ਗਏ ਕੁੱਤੇ।
ਕੁੱਤੇ।